ਚਲੋ ਜੀ, ਭਾਜੀ ਆ ਗਏ।
ਇਹਨੂੰ ਸ਼ੂ ਬਸਲ ਕਹਿੰਦੇ।
ਕੀ ਕਹਿੰਦੇ ਭਾਜੀ?
ਸ਼ੂ
ਓਕੇ,
ਬੂਟ ਵਾਲਾ ਚਮਚ।
ਬੂਟ ਵਾਲਾ ਚਮਚ। ਉਹ ਭਾਜੀ ਨੇ ਨਾ ਬੂਟ ਉਹਦੇ ਇੱਕ ਸਟਿੱਕ ਜੀ ਉਹਦੇ ਨਾਲ ਪਾਏ ਸੀਗੇ ਉਦੋਂ। ਤੇ ਲਓ ਜੀ, ਸਮਾਨ ਸਾਡਾ ਹੋ ਗਿਆ ਰੈਡੀ ਤੇ ਚੱਲੇ ਆ ਆਪਾਂ। ਸਮਾਨ ਗੱਡੀ 'ਚ ਧਰਤਾ। ਨਹੀਂ ਤਾਂ ਵੀਰੇ, ਤੁਹਾਡੀ ਗੱਡੀ ਕਿੱਥੇ ਆ? ਓਕੇ। ਨਾਲ ਕਹਿੰਦਾ ਪਾਪਾ ਵਾਲੀ ਗੱਡੀ ਲੈ ਕੇ ਜਾਣੀ ਅੱਜ।
ਹਾਂ, ਉਹ ਗੈਰੇਜ।
ਕੱਢਣੀ ਪੈਣੀ ਆ ਉਹ। ਉਹ ਲੈ ਕੇ ਚੱਲਾਂਗੇ ਆਪਾਂ। Very good. ਅੱਜ ਆਪਾਂ ਆਡੀ ਤੇ ਜਾਵਾਂਗੇ। Very good, very good. ਮੈਂ ਵੀ ਕਹਾਂ ਤੂੰ ਇੰਨੀ ਮੋਟੀ ਕਿਉਂ ਹੋਈ ਜਾਂਦੀ ਹੈ ਤੂੰ?
ਭੁੱਖ ਲੱਗੀ ਸੀ ਨਾ।
ਭੁੱਖ ਲੱਗੀ ਸੀ।
ਹੁਣ ਤੁਹਾਡੇ ਮੂੰਹ ਸਵਾਵਾਂ ਹੁਣ।
ਹਾਂ, ਐਂ ਫੜਾ ਦੋ ਮੈਨੂੰ ਇੱਕ।
ਨਹੀਂ, ਪਾਪਾ ਨੂੰ ਮੈਂ ਕਿਹਾ ਸੀ ਉੱਥੇ ਬਹਿਣਾ ਵਾ। ਠਾਓ ਠਾਓ ਠਾਓ, ਕੁਛ ਨਹੀਂ ਹੁੰਦਾ।
Thank you, thank you.
ਤੁਸੀਂ ਜਾਂਦੇ ਪਾਪਾ ਨੂੰ ਨੀਤੂ ਨਾਲ ਭੇਜ।
ਨਵੀਂ ਵੀਰੇ ਨੂੰ ਦੇ ਦਿਓ।
ਤੁਸੀਂ ਨੀਤੂ ਨਾਲ ਚੱਲੋ।
ਆਪਾਂ ਅੱਜ ਉੱਥੇ ਬੈਠਾਂਗੇ ਆਡੀ 'ਚ। ਆ ਨਹੀਂ, ਤੂੰ ਗੱਡੀ ਕਿੱਥੇ ਹੈ? ਅੱਛਾ, ਅੰਦਰ ਹੈ। ਅੱਜ ਆਪਾਂ ਯਾਨੀ ਕਿ ਪੂਰਾ ਪਰਿਵਾਰ ਜਾ ਰਿਹਾ ਹਨਾ।
ਹਾਂ, ਮੈਂ ਕਿਹਾ।
ਸਾਡਾ ਫਸਟ ਜਿਹੜਾ ਟੂਰ ਹੈ ਪੂਰੇ ਪਰਿਵਾਰ ਦੇ ਨਾਲ ਹਨਾ।
ਹੂੰ
ਫੇਰ ਠੀਕ ਹੈ।
ਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਤੇ ਅਸੀਂ ਹੁਣ ਰੈਡੀ ਹੋ ਕੇ ਚੱਲੇ ਆ। ਇੱਥੋਂ ਦੀ ਬਹੁਤ ਸੋਹਣੀ ਜਗ੍ਹਾ ਰਿਊਡੇਸੈਮ ਇੱਕ ਸਿਟੀ ਹੈਗਾ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਉੱਥੋਂ ਦਾ ਵਿਊ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ, ਜਿਹੜੇ ਸਾਡੇ ਭੈਣ ਭਰਾ ਜਰਮਨੀ ਤੋਂ ਬਾਹਰ ਰਹਿੰਦੇ, ਖਾਸ ਕਰਕੇ ਜਰਮਨੀ ਵਾਲੇ ਤਾਂ ਚਲੋ ਜਾਂ- ਜਾਂਦੇ ਹੀ ਰਹਿੰਦੇ ਆ।
ਰਾਈਟ। ਹਾਂ
ਸਹੀ ਗੱਲ ਹੈ।
ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ ਤੇ ਸਾਨੂੰ ਇਸ ਕਰਕੇ ਹੋਰ ਵੀ ਵਧੀਆ ਲੱਗੂਗਾ ਕਿ ਸਾਡੀ ਅਮਨ ਭੈਣ ਸਾਡੇ ਨਾਲ ਹੈ।
ਹਾਂ
ਹਾਏ, ਤੇ ਸਾਡੇ ਵਾਸਤੇ ਨਾ ਹਰ ਜਿਹੜਾ ਟੂਰ ਹੁੰਦਾ ਸਰਪ੍ਰਾਈਜ਼ ਹੁੰਦਾ।
ਹਾਂ
ਸਾਨੂੰ ਕੁਝ ਨਹੀਂ ਪਤਾ ਹੁੰਦਾ ਕਿੱਥੇ ਜਾਣਾ। ਜੋ ਵੀ ਹੈਗੇ ਮਾਸਟਰਮਾਈਂਡ ਇਹ ਆ ਤੇ ਨਵੀਂ ਨੀਤੂ ਸਾਰੇ। ਤੇ ਅੱਜ ਭਾਜੀ ਚੱਲੇ ਨਾਲ ਤੇ ਅੱਜ ਬਹੁਤ ਵਧੀਆ ਲੱਗ ਰਿਹਾ ਕਿ ਆਪਾਂ ਸਾਰੇ ਜਣੇ ਚੱਲੇ ਆ।
ਹਾਂ
ਆ ਲਓ, ਆ ਜਾਓ ਭਾਜੀ।
ਉਹ ਦੇਖੋ ਸਾਡੇ ਕੋਚ ਸਾਹਿਬ।
ਹਾਂ ਹਾਂ
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਆਪਾਂ ਚੱਲੇ ਹਾਂ।
ਸਤਿ ਸ੍ਰੀ ਅਕਾਲ।
Very good.
Vlog ਬਣਿਆ ਤੁਹਾਡਾ।
ਹਾਂ, ਆਜੋ ਭਾਜੀ, ਆਜੋ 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 ਆਜੋ।
ਠੀਕ ਹੈ, ਸਤਿ ਸ੍ਰੀ ਅਕਾਲ।
ਚਲੋ ਚਲੋ ਚਲੋ, ਹਾਂਜੀ ਚਲੋ।
ਦਰਵਾਜ਼ਾ ਲੋਕ।
ਖਾਣਾ ਲੱਗੀ ਲਾਉਣ ਨੀਤੂ, ਟਾਇਲਟ ਦਾ ਦਰਵਾਜ਼ਾ ਵੀ ਬੰਦ ਕੀਤਾ।
ਚਲੋ ਭਾਜੀ, ਤੁਹਾਡੀ ਗੱਡੀ ਉਹ ਸੀ, ਭਾਜੀ ਬੈਠਣਗੇ ਆਡੀ 'ਚ। ਆਪਣਾ ਨੀਤੂ ਠੀਕ ਰਿਹਾ ਹੁਣ ਨਵੀਂ।
ਅ ਆ ਭਾਜੀ ਦੀ ਗੱਡੀ ਅਮਨ।
ਹਾਂ, ਇਹ ਭਾਜੀ ਦੀ ਪਰਸਨਲ ਗੱਡੀ ਆ ਇਹ।
ਹਾਂ,
ਇਹ ਭਾਜੀ ਆਪਣੇ ਇਹੀ ਚਲਾਉਂਦੇ ਸੀ, ਆਪਣੀ ਗੱਡੀ ਉਹ ਲੈ ਜਾਓ। ਨੀਡ ਤੇ ਅੱਛਾ ਕੋਈ ਨਾਲ ਹੀ ਹੋ।
ਇੱਕ ਆਹ ਚੀਜ਼ ਗੱਡੀਆਂ ਦੇ ਵਿੱਚ ਤੁਹਾਨੂੰ ਹਮੇਸ਼ਾ ਲੱਗੀ ਮਿਲਣਗੀਆਂ ਜ਼ਿਆਦਾਤਰ ਗੱਡੀਆਂ 'ਚ, ਕਿਉਂਕਿ ਇੱਧਰ ਦੇ ਲੋਕਾਂ ਨੂੰ ਨਾ ਸਾਈਕਲਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਇਹਦੇ 'ਚ ਸਾਈਕਲ ਰੱਖ ਕੇ ਉਹ ਦੂਰ ਦੂਰ ਜਾਂਦੇ ਨੇ ਆਪਣਾ ਇੰਜੋਇਮੈਂਟ ਕਰਨ ਵਾਸਤੇ ਜਾਂ ਸਾਈਕਲਿੰਗ ਕਰਨ ਵਾਸਤੇ।
ਦਾ ਸਾਈਨ ਅਮਨ।
Rüdesheim am Rhein.
ਹਾਂ, ਇਹਦੇ ਵਿੱਚ ਤੁਹਾਡਾ ਸਵਾਗਤ ਹੈ।
<laughs> Rüdesheim, Rüdesheim ਸ਼ਹਿਰ ਦਾ ਨਾਂ ਤੇ ਰਾਈਨ ਹੈਗੀ ਆ ਨਦੀ।
ਓਕੇ, ਤੇ ਸਾਡੇ ਇਨਾਇਤ ਇੰਨਾ ਰੋ ਰਹੀ ਹੈ ਨਾ, ਪੁੱਛੋ ਨਾ।
ਤੇਰੀ ਨਾਈਟ ਕਹਿੰਦੀ ਮੈਂ ਦੱਸਣਾ ਸਾਰਾ ਕੁਝ, ਵੀ ਪਾਪਾ ਬੋਲ ਕੇ ਦੱਸਦੇ ਨਹੀਂ।
ਅੱਛਾ, ਹੂੰ, ਉਹ ਕਹਿੰਦਾ ਮੇਰੀ ਸੁਣਦੇ ਨਹੀਂ ਤੁਸੀਂ।
ਹਾਂ, ਉਹ ਤੇ ਉਹਦੀ ਸੁਣ ਵੀ ਨਹੀਂ ਰਹੇ ਨਾ ਆਪਾਂ।
ਹਾਂ
ਰੋਟੀ ਸੁਣਦੇ ਹੁੰਦੇ ਸੀ।
ਜੀ, ਅਸੀਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ ਤੇ ਭਾਜੀ ਹੁਣੀ ਹੋ ਗਏ ਥੋੜੇ ਲੇਟ ਆਪਣੇ ਨਾਲੋਂ ਤੇ ਹੁਣ ਪਹੁੰਚੇ ਨੇ ਤੇ ਆਪਾਂ ਚੱਲ ਕੇ ਦੇਖਦੇ ਹਾਂ ਇੱਥੇ ਕੀ ਕੀ ਦੇਖਣ ਨੂੰ ਹੈ ਨਾ, ਤੁਹਾਨੂੰ ਵੀ ਦਿਖਾਉਣੇ ਆ, ਬਣੇ ਰਹੋ ਵਲੌਗ ਦੇ ਵਿੱਚ।
ਆਹਾ ਜੋਤੀ, ਅੱਜ ਤੁਸੀਂ ਵੀਡੀਓ ਬਣਾ ਲਿਓ ਇੱਕ ਫਰੀ ਹੋ ਕੇ, ਚੰਗਾ। ਹੁਣ ਕੀ ਹੋ ਗਿਆ? ਹੂੰ, ਹੁਣ ਗੁੱਸਾ ਠੰਡਾ ਹੋ ਗਿਆ? ਠੰਡਾ ਹੋ ਗਿਆ ਗੁੱਸਾ ਹੁਣ? ਹੁਣ ਮੇਰਾ ਤਾਂ ਅੱਖ ਨਹੀਂ ਕਰਦੀ।
ਜੀ ਅਸੀਂ ਰੀਡੀਸੈਮ ਪਹੁੰਚ ਗਏ ਤੇ ਅੱਗੇ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਸਾਰਾ। ਹੁਣ ਪਹੁੰਚੇ, ਪਹਿਲਾਂ ਤਾਂ ਸਾਡਾ ਦਿਲ ਕਰਦਾ ਵੀ ਜਿਹੜੇ ਘਰੋਂ ਪਰੌਂਠੇ ਬਣਾ ਕੇ ਲਿਆਏ ਨਾ ਤੇ ਚਾਹ,
ਹਾਂ,
ਹਾਂ, ਸੱਚੀ ਗੱਲ।
ਮੈਨੂੰ ਤੇ ਪੂਰਾ ਜਿਵੇਂ ਕਹਿੰਦੋ ਨੀਂਦ ਆ ਰਹੀ
ਭੁੱਖ ਲੱਗੀ ਹੋਈ ਹੈ ਹਨਾ। ਹਾਂ,
ਹੂੰ,
ਤੇ ਅਮਲ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਪਹੁੰਚੇ ਨੂੰ?
ਸਾਨੂੰ ਭਾਈ ਸਾਹਿਬ ਹੁਣੇ ਹੀ ਹਜੇ ਪਹੁੰਚੇ ਸੀ।
ਸਾਨੂੰ ਭਾਜੀ ਅਸੀਂ ਹੁਣੇ ਆਏ ਹਾਂ।
ਧੰਨਵਾਦ, ਤੁਸੀਂ ਸਾਡੇ ਨਾਲ ਆਏ, ਸਾਨੂੰ ਬੜੀ ਖੁਸ਼ੀ ਹੋਈ।
ਹਾਂਜੀ ਹਾਂਜੀ ਹਾਂ, ਅਸੀਂ ਬਹੁਤ ਦੇਰ ਬਾਅਦ ਆਏ ਕਿਉਂਕਿ ਜਦੋਂ ਤੇ ਇਹਨਾਂ ਦੀ ਤਬੀਅਤ
ਹਾਂ, ਤੁਸੀਂ ਇੱਥੇ ਆਏ ਸਾਡੇ ਨਾਲ। ਹੋਰ
ਹਾਂ, ਨਹੀਂ ਅੱਜ ਬਹੁਤ ਵਧੀਆ ਲੱਗਿਆ ਭਾਜੀ ਆਪਣੇ ਨਾਲ ਨੇ।
ਖਰਾਬ ਹੋ ਗਈ ਤੇ ਫਿਰ ਅਸੀਂ ਨਹੀਂ ਆਏ ਹੁਣ ਕਦੀ।
ਹਾਂ,
ਹਾਂਜੀ,
ਹੂੰ
ਤੇ ਉਹ ਦੋਨੇ ਗੋਰੀਆਂ ਟੈਨਸ਼ਨ 'ਚ, ਉਹ ਦੀਦੀ ਨੂੰ ਵੇਖ ਵੇਖ ਤੇ ਦਈਆਂ ਗੱਲਾਂ ਕਰਨ ਉੱਤੋਂ ਲੈ ਕੇ ਥੱਲੋਂ
ਹੂੰ ਹੂੰ ਹੂੰ
ਕਰ ਲਈ ਨਾ ਗੱਲ।
ਤੱਕ ਵੀ ਇਹਨੇ ਕੀ ਪਾਇਆ ਉਹਨੇ,
ਹਾਂ
ਹੂੰ
ਤੇ ਦੂਜੀ ਉਹਨੂੰ ਕਰਨ ਦਈ ਏ ਵੀ ਏਦਾਂ ਏਦਾਂ ਵੀ ਏਦਾਂ ਕੁਛ ਆਪਣੀ ਭਾਸ਼ਾ 'ਚ।
ਹਾਂ, ਸੂਟ ਪਾਇਆ, ਸੂਟ ਪਾਇਆ।
ਮੈਂ ਮੈਨੂੰ ਤੁਹਾਡੀ ਸਮਝ ਨਹੀਂ ਆਉਣੀ ਤੇ ਮੈਂ ਤੁਹਾਨੂੰ ਦੱਸਦੀ ਤੁਹਾਨੂੰ ਵੀ ਇਹਨੇ ਕੀ ਪਾਇਆ ਏ, ਹੋਰ ਤੇ ਖੁਸ਼ ਹੁੰਦੀਆਂ ਪਈਆਂ ਉਹ ਵੇਖ ਕੇ।
ਹਾਂ, ਮੈਂ ਕਿਹਾ ਚੱਲ ਅੱਜ। ਬਿਲਕੁਲ ਬਿਲਕੁਲ। ਜੋ ਉਹ ਗੁੱਡੀਆ ਰੋਂਦੀ ਆ।
ਹੋਰ ਉਹਨੇ ਬੜਾ ਤੰਗ ਕੀਤਾ। ਹਾਂ,
ਅੱਛਾ, ਇਹ ਗੱਡੀ 'ਚ ਰਹਿੰਦੀ ਨਹੀਂ, ਪਤਾ ਨਹੀਂ ਕੀ ਚੱਕਰ ਇਹਦਾ।
ਹੂੰ।
ਨਹੀਂ ਤਾਂ ਮੇਰਾ ਕੋਟ ਉੱਥੇ ਆ, ਕੋਟ ਲਿਆ ਮੇਰਾ ਪਾਵਾਂ।
ਬਸ ਮੈਂ ਕਿਹਾ ਇੱਥੇ ਪਹੁੰਚਣ ਵਾਲੇ ਸੀ, ਉਹਨੇ ਪੂਰਾ ਤੰਗ ਕੀਤਾ ਉਹਨੇ।
ਗੱਲ ਕਰਦੀ ਹੈ।
ਇਹ ਹੁਣ ਭਾਜੀ ਆ ਗਏ, ਹੁਣ ਚੁੱਪ ਕਰੇਗੀ।
ਮੈਂ ਆਉਂਦੇ ਹੋਏ ਵੀਡੀਓ ਵੇਖਦੀ ਰਹੀ ਆਪਣੇ ਜਿਹੜੀ ਪਾਰਟੀ ਨਹੀਂ ਕੀਤੀ ਪਰਸੋਂ, ਤੇ ਮੈਨੂੰ ਵੀ ਸੋਹਣੀ ਲੱਗੀ ਹਨਾ, ਵਧੀਆ ਬਣੀ।
ਹੂੰ ਹੂੰ ਪਾਰਟੀ। ਹੂੰ ਹੂੰ ਸੋਹਣੀ ਲੱਗੀ।
ਹਾਂ,
ਖਾਸ ਕਰਕੇ ਤੁਹਾਡੇ ਲਈ ਕਮੈਂਟ ਪਤਾ ਕਿੰਨੇ ਆਏ ਹੋਏ।
ਬਹੁਤ ਆਏ, ਬਹੁਤ ਆਏ।
ਹੂੰ, ਤੁਹਾਡੇ ਪਰਿਵਾਰ ਲਈ, ਤੁਹਾਡੇ ਲਈ।
Thank you ਸਾਰੇ ਭੈਣ ਭਰਾਵਾਂ ਦਾ, ਸੱਚੀ ਤੁਸੀਂ ਸਾਨੂੰ ਵੀ ਨਾਲ ਇਹਨਾਂ ਦੇ ਪਿਆਰ ਕੀਤਾ।
ਹਾਂ,
ਤੇ ਤੇ ਮੈਂ ਪੜ੍ਹੇ, ਮੈਂ ਕਿਹਾ ਬੜੇ ਪਿਆਰੇ ਪਿਆਰੇ ਕਮੈਂਟ ਆਏ।
ਨਹੀਂ, ਤੁਸੀਂ ਹੈ ਹੀ ਪਿਆਰ ਕਰਨ ਦੇ ਲਾਇਕ ਦੇ ਹੋ।
ਮੈਂ ਗੱਡੀ 'ਚ ਬੈਠੇ ਅੱਧੇ ਘੰਟਾ ਇਹੀ ਕੰਮ ਕੀਤਾ ਵੀ ਮੈਂ ਕਮੈਂਟ ਪੜ੍ਹੇ ਨਾਲੇ ਵੀ ਹਾਂ ਵੀਡੀਓ ਵੇਖੀ ਨਾਲੇ ਮੈਂ।
ਬਹੁਤ ਜ਼ਿਆਦਾ। ਅੱਛਾ, ਤਾਂ ਹੀ ਹੌਲੀ ਆਏ ਫਿਰ, ਪਤਾ ਮਗਰ ਮਤਲਬ। ਹਾਂ, ਹੋਰ ਵਧੀਆ।
ਹਾਂ,
ਪਿਆਰ ਜਿਹੜਾ ਲੈਣ ਦੇ ਲਾਇਕ ਹੁੰਦਾ, ਉਹਨੂੰ ਹੀ ਪਿਆਰ ਮਿਲਦਾ।
ਬਿਲਕੁਲ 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 ਬਿਲ-
ਹਰੇਕ ਨੂੰ ਵੀ ਪਿਆਰ ਵੀ ਨਹੀਂ ਮਿਲਦਾ ਤੇ ਨਫ਼ਰਤ ਵੀ ਨਹੀਂ ਮਿਲਦੀ ਨਾ।
ਤੇ ਹਾਂ, ਤੁਹਾਡੇ ਭਾਜੀ ਨਾਲ ਆਏ, ਮੈਨੂੰ ਬੜਾ ਵਧੀਆ ਲੱਗਿਆ ਨਾ।
ਨਹੀਂ, ਸਾਨੂੰ ਵੀ ਬਹੁਤ ਵਧੀਆ ਲੱਗਿਆ ਸਾਡੇ ਨਾਲ ਨੇ।
ਹੋਰ ਅੱਛਾ ਅਸੀਂ ਕਰਾਂ ਜ਼ਰੂਰ।
ਕੱਢੀਏ ਸਮਾਨ ਫਿਰ।
ਭਾਈ, ਤੁਸੀਂ ਟੋਪੀ ਨਹੀਂ ਪਾਈ, ਮੈਂ ਸਾਨੂੰ ਐਂ ਲੱਗ ਰਿਹਾ ਵੀ ਤੁਹਾਨੂੰ ਠੰਡ ਨਾ ਲੱਗ ਜਾਵੇ ਸਿਰ ਨੂੰ।
ਦੀਪੂ, ਗੱਡੀ ਖੋਲੀ, ਮੈਂ ਪਰਸ ਕੱਢ ਲਾਂ।
ਆ ਫੜਿਓ।
ਨਹੀਂ ਲੱਗ।
ਅੱਛਾ, ਚਟਾਈ ਅਹ, ਕਿੱਥੇ ਪਈ ਹੈ? ਖਾ ਪਹਿਲਾਂ ਤਾਂ ਖਾ ਲਈਏ ਥੋੜਾ ਜਿਹਾ, ਤਾਂ ਪਹਿਲਾਂ ਗੇੜਾ ਕੱਢਿਆ ਹੀ ਹੈ
ਨਹੀਂ, ਪਹਿਲਾਂ ਤਾਂ ਆਪਣਾ ਜਿੱਥੇ ਬੈਠਣਾ, ਸਮਾਨ ਕਿੱਥੇ ਰੱਖਣਾ?
ਸਮਾਨ।
ਆ ਫਿਰ ਉਹ ਤੁਸੀਂ ਚਟਾਈਆਂ ਕੱਢ ਹੀ ਲਓ ਹੁਣੇ ਫਿਰ ਕੇ।
ਮੈਂ ਵੀ ਖਾ ਕੇ ਤੇ ਫਿਰ ਸਮਾਨ ਵਿੱਚ ਰੱਖੀਏ।
ਹਾਂ, ਜ਼ਰੂਰੀ ਹੈ।
ਐਡੀ ਦੂਰ ਖਾਣੀ ਹੈ।
ਅਸੀਂ ਨਾ ਹੈ ਕੁਲਵਿੰਦਰ, ਅਸੀਂ ਗਏ ਪੈਰਿਸ।
ਹਾਂਜੀ ਦੀਦੀ। ਓਕੇ।
ਤੇ ਤੁਸੀਂ ਵੀ ਨਾਲ ਆ ਜਾਓ, ਆਪਾਂ ਗੱਲ ਸੁਣਾਈਏ ਪੈਰਿਸ ਵਾਲੀ ਜਿਹੜੀ ਮੰਮੀ ਨਹੀਂ,
ਸੁਣਦਾ
ਨਹੀਂ, ਭਾ- ਭਾਜੀ ਨੂੰ ਸੰਗ ਲੱਗਦੀ ਹੈ।
ਇੱਧਰ ਮੂੰਹ ਕਰ ਲਓ। ਅਸੀਂ ਗਏ ਪੈਰਿਸ ਤੇ ਅਹ, ਅਸੀਂ ਨੌ ਜਣੇ ਸੀ ਤੇ ਵੈਨ ਕੀਤੀ।
ਹਾਂਜੀ।
ਮੇਰੀ ਮੰਮੀ ਹੁਣੀ ਇੰਡੀਆ ਤੋਂ ਆਏ ਸੀ ਨਾ, ਉਹਨਾਂ ਨੂੰ ਲੈ ਕੇ ਗਏ ਅਸੀਂ ਤੇ ਅਹ, ਛੇ,
ਓਕੇ। ਹਾਂਜੀ।
ਨਾ ਇੱਕ ਮਹਾਨ ਹਸਤੀ ਸੀ, ਉਹਦਾ ਬਾਅਦ ਚ ਦੱਸਾਂਗੇ।
ਹਾਂਜੀ, ਉਹ ਬਾਅਦ ਚ ਦੱਸਾਂਗੇ, ਇੱਕ ਸਟੋਰੀ ਹੋ ਰਿਹਾ।
ਅੱਛਾ।
ਤੇ ਨੌ ਜਣੇ ਅਸੀਂ ਤੇ ਅਸੀਂ ਘਰੋਂ ਪਰੌਂਠੇ ਬਣਾਏ ਵੀ ਚਲ ਉੱਥੇ ਬਹਿ ਕੇ ਖਾਵਾਂਗੇ, ਵੀ ਚਾਹ ਬਣਾਈ ਲੈ ਕੇ ਗਏ।
ਹੂੰ।
ਜਦੋਂ ਪੈਰਿਸ ਪਹੁੰਚੇ ਤੇ ਬਾਰਿਸ਼ ਇੰਨੀ ਜ਼ਿਆਦਾ, ਆਈਫਲ ਟਾਵਰ ਨਹੀਂ ਜਿਹੜਾ, ਉਹਦੇ ਬਿਲਕੁਲ ਨੇੜੇ ਅਸੀਂ ਗੱਡੀ ਖੜੀ ਕੀਤੀ ਤੇ ਲੇਕਿਨ ਬਾਹਰ ਨਿਕਲ ਹੀ ਨਹੀਂ ਹੋਇਆ ਸਾਡੇ ਕੋਲ, ਇੰਨੀ ਬਾਰਿਸ਼ ਵੀ ਦੱਸ ਨਹੀਂ ਸਕਦੇ।
ਹੂੰ। ਹਾਂਜੀ ਹਾਂਜੀ। ਹਾਂਜੀ। ਹੂੰ।
ਤੇ ਇਹ ਕਹਿੰਦੇ ਵੀ ਜਿਹੜੇ ਆਪਾਂ ਘਰੋਂ ਪਰੌਂਠੇ ਬਣਾ ਕੇ ਲਿਆਏ ਨਾ, ਤੇ ਵੀ ਉਹ ਖਾ ਲਈਏ,
ਓਕੇ। ਹਾਂ।
ਕੱਢੋ ਖਾਈਏ।
ਹਾਂ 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 ਹਾਂ।
ਕੱਢੋ ਉਹੀ ਖਾ ਲਈਏ, ਵੀ ਕੰਮ ਨਿਬੇੜੀਏ। ਤੇ ਅਸੀਂ ਸਾਰੇ ਜਣੇ ਨੇ ਨਾ ਵੈਨ ਚ ਪਿੱਛੋਂ ਹੱਥ ਪਾ ਪਾ ਕੇ ਨਾ ਸਾਰਾ ਸਮਾਨ ਕੱਢ ਕੇ ਸੀਟਾਂ ਤੇ ਬਹਿ ਕੇ ਤੇ ਖਾਣ ਲੱਗੇ।
ਅੱਛਾ।
ਤੇ ਮੇਰੀ ਮੰਮੀ ਬੜਾ ਹੱਸੀ ਜਾਵੇ।
ਹਾਂ। ਹਾਂ।
ਅਸੀਂ ਕਿਹਾ, ਤੁਸੀਂ ਕਿਉਂ ਹੱਸਦੇ ਆ?
ਹਾਂ।
ਕਹਿੰਦੀ ਵੀ ਮੈਂ ਬਾਅਦ ਚ ਦੱਸੂੰਗੀ। ਮੈਂ ਕਿਹਾ, ਨਹੀਂ, ਤੁਸੀਂ ਹੁਣੇ ਦੱਸੋ।
ਹੂੰ।
ਕਹਿੰਦੀ ਵੀ ਹਲੇ ਕੁਛ ਨਹੀਂ ਵੇਖਿਆ ਨਾ ਜਾਗਿਆ, ਆਉਂਦੇ ਹੀ ਜਿਹੜੇ ਪਰੌਂਠੇ ਤੇ
ਐਡੀ ਦੂਰ।
ਹਾਂ।
ਚਾਹ ਪੀਣ ਲੱਗੇ ਜਿਹੜੀ।
ਹਾਂ।
ਤੇ ਵੀ ਉਹ ਕੰਮ ਕਰ ਲਈਏ ਵੀ ਆਪਾਂ ਵੀ।
ਹਾਂ, ਪਹਿਲੇ ਪੇਟ ਪੂਜਾ ਕਹਿੰਦੇ, ਫਿਰ ਬਾਅਦ ਚ ਕੰਮ ਦੂਜਾ।
ਹਾਂ ਹਾਂ, ਸਾਡੀ ਵਹੁਟੀ ਜੋਤੀ ਨੂੰ ਚਾਅ ਸੀ ਵੀ ਅੱਜ ਪਰੌਂਠੇ ਤੇ ਚਾਹ ਲੈ ਕੇ ਚੱਲੀਏ।
ਹਾਂ।
ਵੈਸੇ ਅਸੀਂ ਖਾਣਾ ਤੇ ਇੱਥੇ ਹੀ ਖਾਣਾ ਸੀਗਾ, ਬਾਹਰ ਇਹਨਾਂ ਨੂੰ ਕਿਤੇ ਖਵਾਉਣਾ ਸੀ।
ਹੂੰ। ਆਪਾਂ ਨੇ ਦੁਪਹਿਰ ਦਾ ਜਿਹੜਾ ਲੰਚ ਕੀਤਾ ਨਹੀਂ ਸੀ ਨਾ, ਇਸ ਕਰਕੇ ਚਲੋ ਆਪਾਂ ਨਾਲ ਲੈ ਕੇ ਆ ਗਏ, ਚਲੋ ਇੱਥੇ ਖਾਵਾਂਗੇ।
ਹਾਂ, ਤੇ ਉਹ ਕਹਿੰਦੀ ਮੰਮਾ ਮੈਨੂੰ ਬੜਾ ਮੇਰਾ ਦਿਲ ਆ ਵੀ ਆਪਾਂ ਉੱਥੇ ਥੋੜੀ ਪਿਕਨਿਕ ਮਨਾਈਏ। ਮੈਂ ਕਿਹਾ ਚਲੋ ਫਿਰ ਬਣਾ ਲੈਨੇ ਪਰੌਂਠੇ।
ਹਾਂਜੀ ਹਾਂ।
ਤੇ ਬਾਕੀ ਚਲੋ ਇੱਥੋਂ ਦਾ ਵੀ ਕੁਝ ਖਵਾਵਾਂ ਪਿਆਵਾਂਗੇ ਤੁਹਾਨੂੰ, ਹਨਾ।
ਹਾਂ, ਚਲੋ। ਹਾਂ ਹਾਂ, ਚਲੋ ਆਪਾਂ ਦੇਖਦੇ ਹਾਂ ਇੱਥੇ ਹਨਾ ਕੀ ਕੁਝ ਹੈਗਾ ਦੇਖਣ ਵਾਲਾ।
ਹਾਂਜੀ ਹਾਂਜੀ।
ਇਹਨੂੰ ਅਸੀਂ ਸਲਾਹ ਬਣਾਈ ਇੱਥੇ ਛੱਡ ਦੇਣਾ ਅੱਜ।
ਕਿੱਥੇ ਛੱਡ ਦੇਣਾ?
ਇੰਨਾ ਇੰਨਾ ਤੰਗ ਕੀਤਾ ਇਹਨੇ। ਮੰਮਾ, ਮੰਮਾ।
ਕਿੱਧਰ ਦੀਦੀ, ਇੱਧਰ? ਹਾਂ, ਪਹਿਲਾਂ ਉਧਰ ਚਲੀਏ।
ਹਾਂ।
ਮੇਰੇ ਲੱਡੂ, ਮੰਮਾ ਨੂੰ ਤੰਗ ਕੀਤਾ ਸੀ ਮੇਰੇ ਪੁੱਤ ਨੇ। ਉਹ ਤਾਂ ਕੰਬਲ ਕੁੰਬਲ ਨਹੀਂ ਲਿਆ ਨਾਲ?
ਲੋੜ ਹੈਗੀ।
ਹਾਂ, ਫਿਰ ਆਪਾਂ ਉੱਪਰ ਹੋਰ ਚੱਲਦੇ ਹਾਂ ਉਧਰ।
ਵਾਕਈ ਆ ਵੇਖੀ ਹਨਾ।
ਇਹਨੂੰ ਕਹਿੰਦੇ ਜੰਨਤ।
ਹਾਂ,
ਹੂੰ ਹੂੰ।
ਹੂੰ, ਜੰਨਤ ਵਰਗੀ ਜੰਨਤ ਕੁਲਿੰਦਰ। ਬਸ ਹੁਣ ਤੇਰਾ।
ਇਹ ਨੇਚਰਲ ਸਾਰੀ
ਹਾਂ।
ਹੂੰ, ਸੱਚੀ ਗੱਲ, ਵਾਕਈ ਇਹ ਨੇਚਰ ਆ ਨਾ।
ਬਣਾਓ। ਹਾਂ, ਬਣਾਓ, ਤੁਹਾਡੀ ਬਣਾਉਣੀ ਅਸੀਂ। ਪਹਿਲਾਂ ਤੁਸੀਂ ਸੀਨ ਬਣਾ ਲਓ।
ਅੱਗੇ ਨਵੀਂ ਕਹਿੰਦਾ ਕਹਿੰਦਾ ਪਰ ਫਿਰ ਤੁਹਾਡੀਆਂ ਨਾ ਉਹ ਬਣਾਵਾਂਗੇ ਫਿਲਮਾਂ ਇੱਥੇ, ਸ਼ੂ ਉਹ ਸ਼ੂਟ ਕਰਾਂਗੇ। ਮੈਂ ਕਿਹਾ ਤੁਸੀਂ ਨਹੀਂ ਕਰਨੀਆਂ। ਅੱਛਾ, ਟ੍ਰੇਨ ਵੀ ਜਾ ਰਹੀ।
ਤੇ ਸ਼ਾਂਤੀ ਇੰਨੀ ਹੈ।
ਬਹੁਤ ਸੋਹਣਾ ਵਿਊ, ਮੈਂ ਕਹਿੰਦੀ ਅੱਖਾਂ ਤੇ ਯਕੀਨ ਨਹੀਂ ਹੁੰਦਾ ਮੇਰਾ। ਕਿੰਨਾ ਸੋਹਣਾ ਕਿਤੇ ਕਿਤੇ ਵੇਖੋ ਵਿੱਚ ਜਿੱਦਾਂ ਲਾਈਟ ਨਹੀਂ ਚੱਲਦੀ, ਧੁੱਪ ਜੀ ਪੈਣ ਦੀ ਕਿਤੇ ਹਨਾ।
ਹੂੰ
ਇਹ ਦ- ਨਵੀਂ ਕਿੱਦਾਂ ਲੋਕਾਂ ਦੇ ਘਰ ਨੇ ਥੱਲੇ?
ਜਿੱਥੋਂ ਆਪਾਂ ਆਏ ਆ ਨਾ।
ਬਰਫਾਂ 'ਚ ਬੈਠੇ ਨੇ ਨਾ।
ਬਟ ਹਰ ਵਾਰੀ ਜਦੋਂ ਬੰਦਾ ਇੱਥੇ ਆਂਦਾ ਨਾ, ਕਹਿੰਦਾ ਵਾਓ, ਹਨਾ, ਦਿਲ
ਸੱਚੀ ਗੱਲ ਐ ਵੀ
ਨਹੀਂ ਬੜਾ
ਚੋਂ ਹਮੇਸ਼ਾ ਨਿਕਲਦਾ ਵਾਓ।
ਵੀ ਐ ਨਹੀਂ ਕਹਿ ਸਕਦੇ ਵੀ ਨਹੀਂ ਉੱਥੇ ਨਹੀਂ ਜਾਣਾ ਯਾਰ, ਕਿੰਨੀ ਵਾਰ ਗਏ ਆ, ਅੱਕ ਗਏ ਆ, ਬੋਰ ਹੋ ਗਏ ਆ।
ਉਹ ਕਹਿੰਦੇ ਜੰਨਤ ਜੇ ਘੁੰਮਣਾ ਤਾਂ ਇੱਥੇ ਆਓ।
ਇੱਥੇ ਆਓ, ਸਹੀ ਗੱਲ ਏ।
ਹੂੰ, ਹਾਂਜੀ ਦੀ
ਬਹੁਤ ਸੋਹਣਾ।
जहाँ मैं जाती हूँ वहीं चले आते हैं, मेरी मेरे दिल में समाते हो, ये तो बताओ कि तुम मेरे कौन हो।
ਹਾਂ ਹਾਂ ਭਾਜੀ ਦੀ ਤੇ ਮਗਰ ਮਗਰ ਹੈਂ। ਹਾਂ।
Du kannst ihn einfach nehmen, damit Mama ein bisschen mehr.
ਚੱਲ ਨੀਤੂ, ਅਹ ਨਵੀਂ ਅੱਜ ਜੋਤੀ ਵਾਸਤੇ ਗਾਣਾ ਗਾਣਾ ਤੂੰ ਵੀ ਅੱਜ।
ਹੂੰ
ਵੇਖਿਆ, ਮੰਮਾ ਨੇ ਗਾਤਾ ਨਾ ਅੱਜ ਪਾਪਾ ਵਾਸਤੇ।
ਮੈਂ ਤਾਂ ਗਾ ਤਾ ਨਾ।
ਹੂੰ।
ਹਾਂ, ਅੱਜ ਹੁਣ ਸੋਚ ਲਓ ਵੀ ਕਿਹੜਾ ਕਿਹੜਾ ਗਾਣਾ, ਬਾਕੀ ਸਾਨੂੰ ਨਹੀਂ ਗਾਣਾ ਹੈਗਾ।
ਹਾਂ, ਚਲੋ।
ਹਾਂ, ਚਲੋ ਨਵੀਂ, ਚਲੋ ਚਲੋ।
ਚਲੋ,
ਸੰਗ ਹੁੰਦੀ ਸਾਨੂੰ।
ਅੱਛਾ, ਸੰਗ
ਸੰਗ ਆਉਂਦੀ।
ਸਾਨੂੰ ਸੰਗ ਲੱਗਦੀ।
ਹੁੰਦੀ ਤੇ ਗਾਣਾ ਲਾਉਂਦੇ ਵੀ ਸੰਗ ਹੁੰਦੀ।
ਸਾਨੂੰ ਵੀ ਕਦੀ ਕਦੀ ਸੰਗ ਆਉਂਦੀ ਆ।
ਨਹੀਂ ਨਹੀਂ, ਸੋਚ ਲਓ, ਆਪਾਂ
ਇੱਧਰ ਮੂੰਹ
ਹਾਂ।
ਸੁਣਨਾ ਹੈ ਅੱਜ।
ਆਈ, ਇੱਧਰ ਮੂੰਹ ਕਰ ਲੈਂਦੇ ਆ, ਪਰ ਜੋਤੀ ਵਾਸਤੇ ਅੱਜ ਗਾਣਾ ਗਾਣਾ ਹੀ ਪੈਣਾ।
ਹੂੰ।
ਜੋਤੀ ਦਾ ਗਾ ਕੇ ਦਿਖਾਓ।
ਮੇਰੀ ਤਾਂ ਵੀਡੀਓ ਨਹੀਂ ਬਣਾਈ ਮੈਨੂੰ ਲੱਗਦਾ
ਜੋਤੀ ਕਿਉਂ ਤੁਹਾਨੂੰ ਕਹਿ ਨਵੀਂ, ਐਦਾਂ ਥੋੜੀ ਹੁੰਦਾ ਹੁੰਦਾ ਇਹ।
ਉਹ ਜੋਤੀ, ਜੋਤੀ ਨਹੀਂ, ਹਾਂ, ਬੰਦੇ ਨੂੰ ਇੰਪ੍ਰੈਸ ਕਰਨਾ ਹੁੰਦਾ ਆਪਣੀ
ਹਾਂ, ਸਹੀ ਗੱਲ ਏ,
ਹਾਂ,
ਵਾਈਫ ਨੂੰ।
ਵਾਈਫ ਨੂੰ, ਸਹੀ ਗੱਲ ਏ,
ਮੈਂ ਤਾਂ ਇਹਨਾਂ ਨੂੰ ਕੀਤਾ, ਪਾਪਾ ਨੇ ਤਾਂ ਮੇਰੇ ਲਈ ਗਾਉਣਾ ਨਹੀਂ, ਪਾਪਾ ਤਾਂ ਗਾਤਾ ਹੈ।
ਇੱਧਰ ਵੋਟਾਂ ਜ਼ਿਆਦੀਆਂ ਨੇ। ਹੂੰ।
ਸਹੀ ਗੱਲ ਏ। ਤੁਸੀਂ ਤਾਂ ਤੁਸੀਂ ਸ਼ੁਰੂ ਕਰਤਾ ਨਾ ਕੰਮ।
ਸੋਚ ਲੈਂਦੇ ਥੋੜਾ ਹਲੇ।
ਚੱਲ ਸੋਚ ਯਾਰ, ਇਹ ਫਿਰ ਤਾਂ ਮਤਲਬ ਵੀ ਤੁਹਾਡਾ ਬਸ ਹੁਣੀ ਲੈ ਫਿਰ
ਨਹੀਂ, ਨਵੀਂ ਦੀ ਆਵਾਜ਼ ਸੋਹਣੀ ਹੈ।
ਰਿਕਾਰਡਿੰਗ ਹੋਈ ਸੀ?
ਮੈਂ ਹਾਂਜੀ
ਕੀ? ਨਹੀਂ ਨਹੀਂ ਨਹੀਂ।
ਰਿਕਾਰਡਿੰਗ ਹੋਈ?
ਹਾਂਜੀ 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 ਕੱਲੀ ਕੱਲੀ ਚੀਜ਼ ਰਿਕਾਰਡ ਕਰਾਂਗੇ ਹੀ।
ਹਾਂਜੀ ਹਾਂਜੀ।
ਮੈਨੂੰ ਤਾਂ ਪਸੰਦ ਹੈ।
ਚੱਲ, ਕਿੰਨਾ ਟਾਈਮ ਲੈਣਾ ਨਾ?
ਆਏ ਤਾਂ ਬਾਹਰ
ਚੱਲ ਅਮਨ, ਹੁਣ ਚ ਤੂੰ ਗਾ ਦੇਣਾ।
ਇੰਨਾ ਟਾਈਮ ਤਾਂ ਜੋਤੀ ਨੂੰ ਪਸੰਦ ਕਰਨ ਦਾ ਨਹੀਂ ਲਿਆ ਹੋਣਾ ਮੈਨੂੰ ਲੱਗਦਾ।
ਚਲੋ, ਅਸੀਂ ਭਾਜੀ ਤੋਂ ਸੁਣ ਲੈਂਦੇ ਹਾਂ ਗਾਣਾ
ਹਾਂ।
ਹਾਂ,
ਤੁਹਾਡੇ ਲਈ।
ਓ
ਆਹ ਕੰਮ ਜੋਤੀ ਖਰਾਬ ਕਰਤਾ। ਮੈਂ ਕਿਹਾ ਸੀ ਮੈਂ ਸਾਡਾ ਨਾਂ ਨਹੀਂ ਲੈਣਾ ਹੈਗਾ, ਤੁਸੀਂ ਗਾਣਾ।
ਕੁਲਵਿੰਦਰ ਨੇ ਗਾਇਆ ਸੀ ਇੱਕ ਦਿਨ ਆਪਾਂ ਰਾਤ ਨੂੰ ਜਦੋਂ
ਉੱਥੇ ਗਾਇਆ ਸੀ ਆਪਾਂ, ਅਸੀਂ ਰਾਤ ਨੂੰ ਵੀ ਉੱਥੇ ਗਾਇਆ।
ਉਹ ਦੀਦੀ, ਉਹ ਤਾਂ ਬਸ ਫਲੋ ਫਲੋ ਚ ਗਾਤਾ ਮੈਂ ਗਾਣਾ।
ਕਿੱਥੇ ਗਏ ਸੀ?
ਉਹ ਨਦੀ ਤੇ ਖੜੇ ਜਿੱਥੇ ਆਪਾਂ ਵਾਈਨ, ਕਿਹੜਾ ਉਹ ਨਾਂ ਲਿਆ ਸੀ,
ਹਾਂ ਹਾਂ, ਉੱਥੇ ਗਾਣਾ ਗਾਇਆ ਸੀ ਨੇ ਰਾਤੀ ਕੋ।
ਉਹ ਦੀਦੀ ਫਲੋ ਫਲੋ ਚ ਨਿਕਲ ਗਿਆ ਉਹ।
ਵਾਈਨ ਦਾ
ਨਹੀਂ, ਕੀ ਕਿਹੜਾ ਗਾਇਆ ਸੀ?
ਪਾਣੀ ਦੀਆਂ ਛੱਲਾਂ ਹੋਣ।
ਹਾਂ, ਮੈਂ ਸ਼ੁਰੂ
ਹਾਂ।
ਓ ਹਾਂ,
ਮੈਂ ਕੀਤਾ ਸੀ, ਪਾਣੀ ਦੀਆਂ ਛੱਲਾਂ, ਫਿਰ ਇਹਨੇ ਕਿਹਾ ਪਿਆਰ ਦੀਆਂ ਫਿਰ।
ਹਾਂ, ਬਸ ਹੁਣ ਨਵੀਂ ਦਾ ਰਹਿ ਗਿਆ ਬਸ, ਸਾਡਾ ਦੋਨਾਂ ਦਾ ਤਾਂ ਕੰਪਲੀਟ ਹੋ ਗਿਆ ਕੰਮ।
ਹੂੰ ਹੂੰ,
ਹਾਂ, ਬਹੁਤ ਸੋਹਣਾ।
ਦੱਸਾਂ ਕੀ, ਭਾਜੀ ਨੂੰ ਇੱਥੇ ਬਿਠਾ ਕੇ ਨਾ, ਤੁਹਾਨੂੰ ਬਿਠਾ ਕੇ
ਹੂੰ
ਹਾਂ ਹਾਂ।
ਅਸੀਂ ਰੀਲ ਬਣਾਉਂਦੇ ਆ, ਠੀਕ ਹੈ?
ਆਏ ਤੇ ਉਹ ਨੀਤੂ ਵਾਲਾ ਕੰਮ ਨਹੀਂ ਕੈਨਸਲ ਹੋਣਾ ਹੈਗਾ, ਗਾਣੇ ਵਾਲਾ,
ਪਿੱਛੇ ਤੁਸੀਂ ਇਹ ਗਾਣਾ ਐਡ ਕਰ ਦਿਓ।
ਹੂੰ।
ਨਵੀਂ ਵਾਲਾ।
ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ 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 ਨਹੀਂ
ਤੁਹਾਨੂੰ ਲੱਗੇ ਵੀ ਕਿਤੇ ਆਰੇ ਲਾ ਦਈਏ ਤੇ ਕੋਈ ਗੱਲ ਨਹੀਂ।
ਬਾਅਦ ਚ।
ਨਹੀਂ, ਉਹ ਮੈਂ ਚੇਤੇ ਕਰਾਉਂਗੀ।
ਹਾਂ, ਬਸ ਠੀਕ ਹੈ।
ਅਮਨ, ਤੇ ਫਿਰ ਇੱਥੇ ਵੀ ਉਹ ਤਾਂ ਮਾਈਨ ਤੇ ਗਿਆ ਸੀ, ਇੱਥੇ ਵੀ ਤੇ ਤੂੰ ਗਾ ਦੇਣਾ ਕੁਲਵਿੰਦਰ ਵਾਸਤੇ।
ਹੂੰ।
ਦੀਦੀ ਤੇ
ਮੈਨੂੰ ਆਉਂਦਾ ਹੀ ਨਹੀਂ,
ਆਉਂਦਾ ਕਿ ਨਹੀਂ?
ਉੱਥੇ ਹੋ ਗਿਆ ਇੱਕ ਵਾਰੀ ਸਾਡਾ।
ਮੈਂ ਪਿਆਰ ਹੀ ਨਹੀਂ ਕਰਦੀ ਕੁਲਿੰਦਰ ਨੂੰ ਤੇ।
ਆ ਜਾਓ।
ਹੁਣ ਲੈ,
ਦੀਦੀ ਗੁੱਸੇ ਹੋ ਗਈ?
ਖਾਈ ਜਾਂਦਾ।
ਗੁੱਸੇ ਹੋ ਗਏ?
ਨਹੀਂ ਨਹੀਂ,
ਅੱਛਾ, ਮੈਂ ਕਿਹਾ ਕਹਿੰਦੇ ਕੁਲਿੰਦਰ ਨੂੰ ਪਿਆਰ ਨਹੀਂ ਕਰਦੀ।
ਇਸ ਚੀਜ਼ ਦੀ ਖਾਸੀਅਤ ਇੱਧਰ ਦੀ ਕੀ ਹੈ ਵੀਰੇ, ਮੈਨੂੰ ਸਾਨੂੰ ਕੁਛ ਦੱਸੋ।
ਖਾਸੀਅਤ ਭਾਜੀ ਇਹ ਵਾ, ਇੱਥੇ ਅੰਗੂਰਾਂ ਦੇ ਬਾਗ ਤੁਹਾਨੂੰ ਦਿਖਦੇ ਹਨਾ।
ਓਕੇ, ਜਗ੍ਹਾ ਜਗ੍ਹਾ ਤੇ ਮਤਲਬ ਖਾਸ ਇੱਥੇ ਅੰਗੂਰਾਂ ਦੇ ਬਾਗ ਹੀ ਤੁਹਾਨੂੰ ਜ਼ਿਆਦਾ ਦੇਖਣ ਨੂੰ ਮਿਲਣਗੇ।
ਹੂੰ ਹੂੰ
ਹਾਂਜੀ, ਤੇ ਖਾਸੀਅਤ ਇਹ ਵਾ ਵੀ ਵਾਈਨ ਇੱਥੋਂ ਦੀ ਬਹੁਤ ਮਸ਼ਹੂਰ
ਤੇ
ਜੋਤੀ, ਉਧਰ
ਹੈ।
ਓਕੇ, ਇੱਥੇ ਮਤਲਬ ਅੰਗੂਰ ਹੋਣ ਦੇ ਕਾਰਨ ਇੱਥੇ ਮਤਲਬ ਵਾਈਨ ਬਣਦੀ ਹੈ ਇਹਦੀ ਨਾ।
ਦੇਖੀ, ਧੁੱਪ ਚੜ ਗਈ ਉੱਥੇ ਹਨਾ।
ਵਾਈਨ ਬਣਦੀ, ਵਾਈਟ ਵਾਈਨ,
ਹੂੰ
ਤੇ ਲੈ ਕੇ ਆਉਣੀ ਸੀ ਨਾ ਘਰੋਂ।
ਰੈੱਡ ਵਾਈਨ ਬਣਦੀ ਵੀ ਇੱਥੇ ਆ, ਤਾਂ ਮਿਲਦੀ ਵੀ ਆ, ਹਾਂਜੀ।
ਹੂੰ ਹਾਂ, ਮਿਲਦੀ ਵੀ ਹੈ। ਤੇ ਦੇਖਾਂਗੇ ਜੇ ਆਪਾਂ ਨੂੰ ਮਿਲੀ ਆਵਾਂ ਨਾ, ਆਪਾਂ ਲੈ ਕੇ ਚੱਲਾਂਗੇ ਜ਼ਰੂਰ, ਹੈਨਾ?
ਜ਼ਰੂਰ, ਹਨਾ।
ਨਹੀਂ, ਤੁਸੀਂ ਆਪਦੇ ਪੀਣ ਨੂੰ ਲਿਆਉਣੀ ਸੀ ਇੱਥੋਂ ਕਿ ਘਰੇ ਲੈ ਕੇ ਜਾਣੀ ਹੈ?
ਐਕਸ
ਨਹੀਂ, ਆਪਾਂ ਘਰੇ ਵੀ ਲੈ ਕੇ ਜਾਣੀ ਹੈ ਤੇ ਉਹ ਘਰੇ ਜਾ ਕੇ ਵੀ ਆਪਾਂ ਪੀਵਾਂਗੇ, ਉਰੇ ਪੀ
ਸਾਡੇ ਪੰਜਾਬੀਆਂ ਦੀ ਆਦਤ ਨਹੀਂ ਜਾਣੀ ਹੈਗੀ ਵੀ ਕਿਤੇ ਵੀ ਆ ਕੇ ਆਣਗੇ ਵੀ ਇੱਥੋਂ ਖੜ ਕੇ ਚੀਜ਼ ਘਰੇ ਜਾ ਕੇ ਖਾਵਾਂਗੇ।
ਹੂੰ
ਇਹ ਨਹੀਂ ਹੈਗਾ ਵੀ ਜਿੱਥੇ ਆਏ ਵੀ ਉੱਥੇ ਬਹਿ ਕੇ ਇੰਜੋਏ ਕਰ ਲਈਏ
ਹਾਂ।
ਉੱਥੇ ਵੀ ਕਰ ਲਾਂਗੇ, ਉੱਥੇ ਵੀ ਕਰਾਂਗੇ।
ਨਾ, ਹਨਾ। ਕਰਾਂਗੇ, ਕੀਤਾ ਹੋਇਆ ਪ੍ਰੋਗਰਾਮ।
ਹਾਂ ਹਾਂ
ਹੂੰ
ਨਹੀਂ, ਤੂੰ ਆਪਣਾ ਇੰਜੋਏ ਕਰ ਲੈ ਪੂਰਾ।
ਹੂੰ
ਹੂੰ
ਕੁਲਿੰਦਰ, ਦੇਖੋ ਸਹੀ, ਉਹ ਦੇਖੋ, ਉਹ ਧੁੱਪ ਚੜ ਗਈ ਉੱਥੇ।
ਸਹੀ ਗੱਲ ਆ, ਬਹੁਤ ਸੋਹਣਾ ਲੱਗ ਰਿਹਾ ਯਾਰ ਤੇ ਸ਼ਾਂਤੀ ਇੰਨੀ ਹੈ
ਹਾਂ, ਪਤਾ ਲੱਗਦਾ ਕਿੱਥੇ ਧੁੱਪ ਹੈ, ਕਿੱਥੇ ਛਾਂ ਹੈਗੀ ਹੈ।
ਹੋਰ
ਜਿੰਨੀ ਵੀ ਕਹਿ ਦੋ।
ਕਿਵੇਂ ਦੇਖੀ, ਉਹਦੇ ਵਿੱਚ ਕਿਤੇ ਕਿਤੇ ਦਰਖਤ ਹੋਏ ਹੋਏ ਨੇ। ਵੀ ਜਿਹੜੀ ਉਹ ਫੋਟੋ ਖਿੱਚਣ ਆਈ ਸੀ, ਹਾਂ,
ਹੂੰ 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 ਹੂੰ
ਇਹ ਉਹੀ ਤੇ ਉਹੀ ਬੀਬੀ ਹੈ।
ਉਹੀ ਬੀਬੀ ਜਿਹੜੀ ਗੁੱਤ ਕੀਤੀ, ਉਹ ਦੇਖੋ ਟੇਢੀ ਨਵੀਂ ਨਵੀਂ ਖਿੱਚ ਕੇ ਫੋਟੋ ਨੇ।
ਹੂੰ
ਹਾਂ, ਸਾਡੀ ਫੋਟੋ ਖਿੱਚ ਕੇ ਗਈ ਸਾਰਿਆਂ ਦੀ।
ਹੋਰ ਆ ਗਏ ਸਾਰੇ।
ਓ ਵਾਓ, ਕਿੰਨੀ ਸੋਹਣੀ ਨਾ।
ਹੂੰ।
ਹਾਂ ਹਾਂ
ਕੁੰਦਰੇ ਸਾਰੀਆਂ ਵੱਡੀਆਂ ਕਰਾਉਣੀਆਂ ਜਾ ਕੇ, ਠੀਕ ਹੈ।
ਹੂੰ
ਹੂੰ
ਅੱਛਾ, ਨਾ ਏਦਾਂ ਵੀ ਖਿਚਾਣੀ।
ਇਹ ਤਾਂ ਕਰਾਉਣੀ ਕਰਾਉਣੀ ਆ।
ਹੋਰ ਦੀਦੀ ਆਓ ਸਾਰੇ ਜਾਣੇ। ਅਹ ਜੋਤੀ, ਤੁਸੀਂ ਉੱਥੇ ਬੈਠੋ, ਰੀਲ ਬਣਾਇਓ ਫਿਰ ਚੰਗਾ ਸੋਹਣੀ ਜੀ।
ਹਾਂਜੀ ਹਾਂਜੀ।
ਬਟ ਚੱਲੂਗੀ ਤੇ ਸਾਡੇ ਤਾਂ ਜ਼ਿਆਦਾ ਪੰਜਾਬੀ ਗਾਣੇ ਤੇ। ਪੱਕੀ ਪਤਾ ਨਹੀਂ ਕਿੱਧਰ ਜਾਵਾਂਗੇ।
ਕਿਤੇ ਜਾਣਗੇ।
ਪਹਿਲਾਂ ਇੱਕ ਜਾਣੀ ਕੁਝ ਬੋਲਣ ਦੀ ਤੇ ਬਾਕੀ ਸਾਰੇ ਧਿਆਨ ਨਾਲ ਸੁਣਦੇ। ਸਾਡਾ ਟੱਬਰ ਹੋਵੇ ਤੇ ਗੱਲ ਪਈ ਜਾਵੇ ਵੀ
ਕੁੜੀਆਂ ਭਾਜੀ ਸਾਰੇ ਬੋਲੀ ਜਾਂਦੇ।
ਤੂੰ ਵੱਡੀ ਸਿਆਣੀ, ਤੂੰ ਵੱਡੀ ਸਿਆਣੀ।
ਉਹਨਾਂ ਦਾ ਗਾਈਡ ਹੋਣਾ।
ਉਹ ਪਤਾ ਨਹੀਂ ਗਾਈਡ ਆ ਕੇ ਕੌਣ ਹੈ, ਅਸੀਂ ਤੇ ਗਾਈਡ ਦੀ ਵੀ ਨਹੀਂ ਸੁਣਨੀ।
ਇਹ ਆਉਣ ਸਾਰੇ ਖੋਲ ਲਏ ਵਾਈਨ ਹੈ, ਆਪਣੇ ਵਾਂਗੂ ਥੋੜੀ ਨੇ।
ਉਹ ਉਹੀ ਤਾਂ ਹਾਂ।
ਹੈਂ।
ਅੱਛਾ, ਆਹ ਦੇਖੋ, ਇੱਥੇ ਵੀ ਮੇਰਾ ਕੋਇਨ ਪਾ ਕੇ ਹਨਾ ਆਪਾਂ ਦੇਖ ਸਕਦੇ ਹਾਂ ਹਨਾ।
ਹੂੰ ਹਾਂ, ਆ ਦੇਖੋ ਇੱਥੇ ਇੱਕ ਇੰਟੂ ਦੋ
ਹੂੰ ਹਾਂ, ਓਕੇ। ਹਾਂ, ਇੱਥੇ ਪੈਂਦੇ ਪਤਾ ਨਹੀਂ ਕਿੰਨੇ, ਦੋ ਟੂ ਇੱਕ।
ਕੋਇਨ ਪਾਓ, ਇੱਕ ਕੋਇਨ ਪਾਓ ਤੇ ਇੱਕ ਦੋ ਪਾਓ।
ਓਕੇ, ਠੀਕ ਹੈ।
ਅਗਰ ਇੱਕ ਅੱਖ ਨਾਲ ਦੇਖਣਾ ਤਾਂ ਇੱਕ ਕੋਇਨ ਪਾਓ, ਦੋਨੇ ਅੱਖਾਂ ਨਾਲ ਦੇਖਣਾ ਤਾਂ ਦੋ ਕੋਇਨ ਪਾਓ।
ਹਾਂ, ਹਾਂ, ਉਧਰ ਆਪਾਂ ਕੱਢਿਆ ਸੀ ਇੱਕ ਉੱਥੇ ਹੈ ਨਹੀਂ।
ਸੱਚ ਮੇਰੇ ਕੋਲ ਹੈ ਨਹੀਂ ਹੈਗੇ।
ਹੈਗੇ ਮੇਰੇ ਕੋਲ ਹੈਗੇ।
ਹਾਂ, ਤੁਹਾਡੇ ਕੋਲ ਹੈਗਾ
ਮੈਂ ਆਪਣਾ ਉਹ ਹੀ ਨਹੀਂ ਲੈ ਕੇ ਆਈ ਨਾਲ ਪਰਸ।
ਹਾਂ, ਆ ਦੇਖੋ ਕਿਹੜੇ ਚਾਹੀਦੇ ਤੁਹਾਨੂੰ।
ਹੁਣ ਇਹ 'ਚ ਕਿਹੜਾ ਪੈਣਾ ਜੋਤੀ? ਪੰਜ
ਪੰਜ ਸੈਂਟ।
ਆ ਲਓ।
ਹਾਂ, ਨਹੀਂ, ਪੰਜ ਵਾਲਾ ਕੋਈ ਵੀ ਨਹੀਂ, ਲਾਲ ਸਿੱਕਾ
ਪੰਜ ਹੀ ਪਾਉਣਾ ਜੋਤੀ, ਚੱਕ ਕਿਹੜਾ ਪੰਜ ਵਾਲਾ?
ਹੈਂ,
ਚਾਹੀਦਾ।
ਨਾ, ਦੋ ਵਾਲਾ, ਦਸ ਵਾਲਾ ਨਹੀਂ।
ਨਹੀਂ, ਮੈਂ ਨਵੀਂ ਨੂੰ ਆਵਾਜ਼ ਮਾਰਨੀ, ਆਪਣੇ ਕੋਲ ਗੱਡੀ 'ਚ ਸਿੱਕੇ ਪਏ ਨੇ। ਪਰਸ ਰੱਖਿਆ ਪਰ ਸਿਰਫ ਸ਼ੋਅ, ਜਿਹੜਾ ਐਕਚੁਅਲ ਮਾਲ ਹੈ ਉਹ ਘਰੇ ਰੱਖ ਕੇ ਆਈ ਹਾਂ।
ਸ਼ਾਇਦ ਹੋਣਗੇ, ਹੋਰ ਵੀ ਨੇ ਮੇਰੇ ਕੋਲ। ਮੈਂ ਇੱਕ ਮਿੰਟ ਬੰਦ ਕਰਾਂ।
ਚੈੱਕ ਕਰ ਤੇ ਹਨਾ, ਕੋਈ ਦੂਰ ਵੀ ਨਹੀਂ
ਹਾਂ,
ਇਹ ਅਮਰੀਕਾ ਨੇ ਸੌ- ਸੌਦਾ ਮਾਰ ਲਿਆ ਸੀ, ਲੈ ਨਹੀਂ ਚੱਕ ਕੇ।
ਜ਼ਿਆਦਾ।
ਅੱਛਾ,
ਹਾਂ
ਹਾਂ, ਜਦੋਂ ਬਾਦਲ, ਹਾਂ,
ਇਸ ਚੀਜ਼ ਨੂੰ ਅੱਛਾ,
ਸਾਈਕਲ ਕਰਨਾ ਤੋਂ ਬਾਅਦ ਨਾ।
ਇਹ ਫਰਾਂਸ ਦੀ ਹੈ, ਇਹ ਫਰਾਂਸ ਦੀ ਹੈ ਕਿ ਕਿੱਥੋਂ ਦੀ ਹੈ?
ਨਹੀਂ ਨਹੀਂ,
ਜਰਮਨ ਦੀ। ਤੇ ਉਹ ਕਹਿੰਦੇ ਅਸੀਂ ਚੱਕ ਕੇ ਲਿਜਾਣੀ ਹੈ।
ਓਕੇ ਓਕੇ,
ਹਾਂ
ਉਹ ਲੈ ਜਾਂਦੇ ਇਹ ਚੀਜ਼ਾਂ ਇਹ।
ਅੱਛਾ।
ਹਾਂ।
ਤੇ ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਇਹ।
ਹਾਂ ਇਹਦਾ ਨਾਂ ਕੀ ਸੀ ਹੁਣ ਇਹ? ਨੀਦਰਵਾਲਡ ਡੈਂਕਮਾਲ।
ਓਕੇ,
ਹੂੰ
ਹਾਂ, ਆ ਥੱਲੇ ਲਿਖਿਆ ਨੀਦਰਵਾਲਡ ਮੋਨੂਮੈਂਟ।
ਇਹਦਾ ਸਾਰਾ ਜੋ ਵੀ ਹੈ ਨਾ ਕੋਈ ਹੈਗਾ ਹਨਾ, ਹਿਸਟਰੀ ਇਹਦੀ ਤਾਂ ਸਾਰੀ ਲਿਖੀ ਹੋਈ ਹੈ ਤੇ ਜਰਮਨ ਚ ਵੀ ਲਿਖੀ ਹੋਈ, ਇੰਗਲਿਸ਼ ਚ
ਹਾਂ, ਤੁਸੀਂ ਪੜ੍ਹ ਲਿਓ ਇੱਕ ਵਾਰ, ਜਰਮਨ ਚ ਵੀ ਲਿਖੀ ਹੋਈ ਹੈ।
ਅਮਰੀਕਾ ਇਹਨੂੰ ਲੈ ਚੱਲਿਆ ਸੀ ਚੱਕ ਕੇ, ਅਮਰੀਕਾ ਲੈ ਚੱਲਿਆ ਸੀ, ਕਿਉਂਕਿ ਜਦੋਂ ਉਹਦੇ ਨਾਲ ਵਰਲਡ ਵਾਰ ਹੋਈ ਹੈ ਹਿਟਲਰ ਨਾਲ ਤੇ ਰਸ਼ੀਆ ਰਸ਼ੀਆ ਦੀ, ਤੇ ਅਮਰੀਕਾ ਨੂੰ ਇੱਥੇ ਰਹਿਣਾ ਪਿਆ ਸੀ ਨਾ।
ਹੈ। ਹਾਂ, ਅੱਛਾ। ਤੇ ਬਹੁਤ ਸੋਹਣਾ ਵਿਊ, ਮੌਸਮ ਹੋ ਗਿਆ ਜਿਹੜਾ, ਹੁਣ ਮੀਂਹ ਪੈ ਰਿਹਾ ਹਲਕਾ ਹਲਕਾ ਜਿਹਾ, ਤੇ ਤੁਸੀਂ ਚੈੱਕ ਕਰੋ ਵੀ ਕਿੰਨਾ ਸੋਹਣਾ ਜਿਹੜਾ।
ਆਹ ਜਿਹੜੇ ਥੱਲੇ ਆਹ ਚੀਜ਼ ਜਿਹੜੇ ਲੱਗੇ ਹੋਏ ਨੇ, ਇਹ ਅੰਗੂਰਾਂ ਦੇ ਬਾਗ ਨੇ ਸਾਰੇ ਇਹ।
ਹੂੰ ਹਾਂ
ਆਹ ਜਗ੍ਹਾ ਤੇ ਉਹ ਵਾਲੀ ਜਗ੍ਹਾ ਸਾਰੀ ਅੰਗੂਰਾਂ ਦੇ ਬਾਗ ਨੇ। ਇੱਥੇ ਵਾਈਨ ਬਣਦੀ, ਤੁਹਾਨੂੰ ਪਹਿਲਾਂ ਵੀ ਮੈਂ ਵਲੌਗ 'ਚ ਦੱਸਿਆ ਸੀਗਾ।
ਹੂੰ
ਤੇ
ਇਸ ਕਰਕੇ ਜ਼ਿਆਦਾ ਇੱਥੇ ਅੰਗੂਰ ਹੁੰਦੇ ਆ ਨਾ।
ਹਾਂ, ਕਿਉਂਕਿ ਆਪਾਂ ਅਸਾਮ 'ਚ ਜਾਂਦੇ ਹਾਂ, ਅਸਾਮ 'ਚ ਇਹੋ ਜਿਹੇ ਬਾਗ ਹੁੰਦੇ ਨੇ, ਉੱਥੇ ਚਾਹ ਪੱਤੀ ਦੇ ਬਾਗ ਹੁੰਦੇ ਨੇ ਨਾ।
ਚਾਹ ਪੱਤੀ ਦੇ, ਹਾਂ, ਚਾਹ ਪੱਤੀ ਹੁੰਦੇ ਨੇ। ਹਰੇਕ ਏਰੀਏ ਦੀ ਆਪਣੀ ਆਪਣੀ ਖਾਸੀਅਤ ਨਾ ਇੱਥੇ।
ਤਾਂ ਹੂੰ ਤੇ ਆਹ ਤੁਸੀਂ ਸਟੈਚੂ ਦੇਖ ਰਹੇ ਹੋ। ਹਾਂ
ਉਹ ਤਾਂ ਉੱਧਰ ਹੱਸ ਰਹੇ ਸੀ। ਇਹਦਾ ਜੋ ਵੀ ਹਨਾ ਹਿਸਟਰੀ ਹੈਗੀ, ਤੁਹਾਨੂੰ ਦੱਸਿਆ ਪਿਆ, ਸਾਰਾ ਲਿਖਿਆ ਵੀ ਹੋਇਆ ਤੇ ਸਾਨੂੰ ਜ਼ਿਆਦਾ ਨਹੀਂ ਪਤਾ, ਪਰ ਦੀਦੀ ਨੂੰ ਪਤਾ ਸਾਰਾ, ਤੇ ਉਹ ਗਏ ਹੋਏ ਨੇ ਤੇ ਆ ਕੇ ਦੱਸਦੇ ਨੇ ਤੁਹਾਨੂੰ ਸਾਰਾ।
ਹਾਂ,
ਨਹੀਂ ਕੁਝ ਬੋਲਣ ਦਾ, ਤੁਸੀਂ ਬਸ ਆ ਕਰੀਏ ਓ ਯਾ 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 ਐ ਕਹੂਗਾ ਵਾਹ ਇਹ ਵਧੀਆ ਅੰਗਰੇਜ਼ੀ।
ਯਾ ਯਾ ਇੱਕ ਆਪਾਂ ਇਹਨਾਂ ਨੂੰ ਨਾ ਹੈਲੋ ਹਾਈ ਜ਼ਰੂਰ ਬਣਾਉਣੀ ਪੈਂਦੀ ਹੈ, ਕੋਈ ਵੀ ਹੈ।
ਹਾਂ, ਆਹ ਬੀਬੀਆਂ ਨੇ ਕਿੰਨੀਆਂ ਕਮਜ਼ੋਰ ਨੇ ਦੇਖ।
ਹਾਂ, ਨਾਲੇ ਵਾਈਨ ਪੀ ਜਾਂਦੀ ਨੇ, ਨਾਲੇ ਨਜ਼ਾਰੇ ਲਈ ਜਾਂਦੇ ਨੇ।
ਹੋਰ ਸਾਡੀਆਂ ਬੀਬੀਆਂ ਵਾਸਤੇ ਇੱਕ ਬੋਤਲ ਲੈ ਜਾ, ਮੈਂ ਕਹਿੰਦੀ ਆ ਸਾਡੀਆਂ ਬੀਬੀਆਂ ਵਾਸਤੇ ਵੀ ਲੈ ਜਾ ਇੱਕ ਇਹੋ ਜਿਹੀ ਬੋਤਲ।
ਹੈਂ, ਆਪਾਂ ਨੇ ਗਲਤੀ ਕੀਤੀ, ਆਪਾਂ ਨੂੰ ਲੈ ਕੇ ਆਉਣੀ ਚਾਹੀਦੀ ਆਪਾਂ ਨੂੰ ਵਾਈਨ।
ਹਾਂ, ਆ ਤੇ ਦੋਨੇ ਵੀ ਹਨਾ। ਨਹੀਂ ਚੱਲ ਇੱਥੇ ਤਾਂ ਕੋਈ ਚੱਕਰ ਨਹੀਂ, ਉੱਥੇ ਪਿੰਡ ਮੈਂ ਕਿਹਾ ਬੀਬੀਆਂ ਵਾਸਤੇ ਲੈ ਕੇ ਜਾਵੇ ਆਪਣੀਆਂ ਤੇ ਦੋਨਾਂ ਨੂੰ ਤੜਕੇ ਇੱਕ ਪੈਗ ਲਵਾ ਲਿਆ ਕਰੇ, ਆ ਚੰਗਾ ਕੰਮ ਕਰਿਆ ਕਰਨ ਉਹ ਭੱਜ ਭੱਜ ਕੇ, ਹੱਥ ਨੇ ਪਤਾ ਲੱਗਾ ਫਿਰ ਉਹਨਾਂ ਨੂੰ ਇੱਕ ਪੈਗ ਲਵਾ ਦਿਆ ਕਰੇ।
ਹੂੰ ਹਾਂ ਹਾਂ, ਹਜੇ ਪਤਾ ਨਹੀਂ ਨਾ ਪੈਗ ਪੈਗ ਲੱਗ।
ਹਾਏ ਹੈਲੋ, ਤੇ ਮਤਲਬ ਕਿੰਨੇ ਖੁਸ਼ ਹੁੰਦੇ ਨੇ ਹਨਾ, ਇਹਨਾਂ ਨੂੰ ਹੈਲੋ ਹਾਏ ਬੋਲ ਦੋ ਖੁਸ਼।
ਹੈਲੋ। ਹਾਂ, ਤੇ ਆਪਣੇ ਵਾਲੇ ਮੂੰਹ ਪਰਾਂ ਕਰ ਲੈਣਗੇ ਜੇ ਕੋਈ।
ਆਪਣੇ ਤਾਂ ਕਈ ਐ ਹੁੰਦੇ ਨਾ ਵੀ ਜੇ ਬੰਦਾ ਜਾਂਦਾ ਤੇ ਵਿਚਾਰੇ ਅੰਦਰੋਂ ਉਹਨਾਂ ਦੀ ਜਿਹੜੀ ਅੰਤਰਾਤਮਾ ਉਹ ਕਹਿੰਦੀ ਵੀ ਨਾਲੇ ਤਾਂ ਬੁਲਾ ਤੇ ਨਾਲੇ ਉਹਨੇ ਅੰਤਰਾਤਮਾ ਕਹਿੰਦੀ ਵੀ ਨਹੀਂ ਯਾਰ ਇਹਨਾਂ ਨੂੰ ਨੀ ਬੁਲਾਉਣਾ। ਉਹ ਵਿਚਾਰੇ ਪਤਾ ਕਰਦੇ ਫਿਰ ਫਿਰ ਇਦਾਂ ਕਰਦੇ ਵਿੱਚ ਦੀ, ਫਿਰ ਐਂ ਵੀ ਕਰ ਦਿੰਦੇ ਹਾਂਜੀ ਠੀਕ ਹੈ ਸਤਿ ਸ਼੍ਰੀ ਅਕਾਲ ਹਨਾ।
ਹਾਂ
ਤੇ ਇਹ ਇਹਨਾਂ ਨੂੰ ਬੁਲਾਓ ਤੇ ਖੁਸ਼।
ਹਾਂ।
ਤੇ ਸਾਡੀ ਪੂਰੀ ਟੀਮ ਜਿਹੜੀ ਅੱਧੀ ਉੱਧਰ ਅੱਧੀ ਇੱਧਰ ਚਲੀ ਗਈ। ਹੁਣ ਮੀਂਹ ਆ ਗਿਆ।
ਪਾਪਾ ਸੱਜਾ ਹੱਥ ਨਹੀਂ ਤਾਂ ਉਹ ਇਸ ਵਾਈਟ ਠੀਕ ਹੈ, ਕਿਤੇ ਰੱਖਣਾ ਹੋਵੇ ਚੀਜ਼ ਨੂੰ।
ਨਹੀਂ, ਮੈਂ ਵਾਈਟ ਬੈਗ ਪਛਾਣ
ਕੋਈ ਨਹੀਂ।
ਪਾਣੀ ਪੀਣਾ ਕਿਸੇ ਨੇ?
ਨਹੀਂ, ਕੋਈ ਤੇ ਖਾਣਾ ਖਾਵਾਂਗੇ।
ਪਾਣੀ ਦੇ ਦਿਓ ਦੀਦੀ ਮੈਨੂੰ ਤੇ ਦੇ ਦਿਓ।
ਅੱਛਾ।
ਮੈਂ ਮੈਂ ਜੁੱਤੀ
ਤੁਸੀਂ ਪੀਓ ਪਹਿਲਾਂ ਪਲੀਜ਼। ਨਹੀਂ, ਤੁਸੀਂ ਲਓ ਪਲੀਜ਼, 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 ਤੁਸੀਂ ਲਓ।
ਫੜ ਫੜ ਦੀਦੀ ਗਲਾਸ ਦੇ ਇੱਕ ਜੁੱਤੀ ਨੂੰ ਪਾਣੀ ਦਾ।
ਹਾਂ,
ਇਹਨਾਂ ਦੀ ਚਾਹ ਪੀ ਲੈ।
ਇਹਨਾਂ ਦੀ ਚਾਹ ਮਿਲਣੀ ਹੈ।
ਨਵੀਂ ਚੌਂਕੜੀ ਉੱਥੇ ਗਲਾਸ ਵੀ ਤੇ ਥਰਮਸ ਵੀ।
ਤੇ ਆਪਾਂ ਅੱਜ ਪਿਕਨਿਕ 'ਚ ਕੀ ਕੁਝ ਲੈ ਕੇ ਆਏ ਹਾਂ, ਦੱਸਿਓ।
ਤੁਸੀਂ ਖਾਣਾ ਸ਼ੁਰੂ ਕਰੋ।
ਪਰੌਂਠੇ।
ਪਾਪਾ ਦੀ ਚਾਹ ਬਾਅਦ ਚ ਪਾਈਏ ਇਹਨਾਂ ਦਾ ਵੈਸੇ।
ਹੂੰ।
ਮੰਮਾ ਜੀ, ਦੱਸੋ ਮਾੜਾ ਇੱਧਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਾ ਲਓ। ਔਰ ਸਬਜ਼ੀ ਪਾ ਦੋ।
ਅਸੀਂ ਪਹੁੰਚ ਗਏ ਰਿਊਡੇਸਾਈਮ ਤੇ ਵਿਊ ਹਲੇ ਥੋੜਾ ਜਿਹਾ ਹੋਰ ਤੁਹਾਨੂੰ ਠਹਿਰ ਕੇ ਜ਼ਿਆਦਾ ਦਿਖਾਵਾਂਗੇ।
ਹਾਂ।
ਸਾਨੂੰ ਲੱਗੀ ਭੁੱਖ ਤੇ ਬਾਰਿਸ਼ ਹੋ ਗਈ, ਤੇ ਹੁਣ ਅਸੀਂ ਆ ਜਿਹੜਾ ਬਰਾਂਡਾ ਜਿਹਾ ਇੱਥੇ ਬਹਿ ਗਏ ਆ ਚਟਾਈ ਵਿਛਾ ਕੇ।
ਹੂੰ ਹੂੰ
ਵੈਸੇ ਅਸੀਂ ਘਾਹ ਤੇ ਬਹਿ ਕੇ ਪਰੌਂਠੇ ਖਾਣੇ ਸੀ
ਅੱਛਾ, ਉੱਥੇ।
ਹਾਂ।
ਹੂੰ ਹੂੰ
ਤੇ ਇਸ ਟਾਈਮ ਇਹ ਸਾਰਾ ਕੁਝ ਬੰਦ ਹੋ ਗਿਆ, ਅਸੀਂ ਲੇਟ ਹੋ ਗਏ। ਛੇ ਵਜੇ ਇੱਥੇ ਜਿਹੜਾ ਬੰਦ ਹੋ ਜਾਂਦਾ ਸਾਰਾ।
ਹੂੰ।
ਹਾਂ, ਛੇ ਵਜੇ ਤੋਂ ਬਾਅਦ। ਉਦੋਂ ਆਪਾਂ ਉੱਥੇ ਵੀ ਗਏ ਸੀ ਨਾ, ਉੱਥੇ ਵੀ ਰੈਸਟੋਰੈਂਟ ਬੰਦ ਸੀ ਸਾਰੇ।
ਹਾਂ।
ਹਾਂ।
ਹਾਂ ਹਾਂਜੀ, ਛੇ ਵਜੇ ਬੰਦ ਹੋ ਜਾਂਦੇ। ਤੇ ਨੈਕਸਟ ਟਾਈਮ ਜਦੋਂ ਅਮਨ ਤੇ ਕੁਲਵਿੰਦਰ ਆਉਣਗੇ ਤੇ ਫਿਰ ਅਸੀਂ ਇੱਕ ਦਿਨ ਇੱਥੋਂ ਦਾ ਪੂਰਾ ਹੀ ਰੱਖਣਾ, ਹੋ ਸਕਦਾ ਅਸੀਂ ਸ਼ਿਪ ਤੇ ਆਈਏ।
ਅੱਛਾ,
ਯਾ।
ਹਾਂਜੀ।
ਹੁਣ ਮੈਨੂੰ ਵੇਟ ਰਹੂਗੀ ਵੀ ਕਦੋਂ ਆਪਾਂ ਫੇਰ ਛੇਤੀ ਆਈਏ, ਹਨਾ।
ਹਾਂਜੀ,
ਹੂੰ ਹੂੰ
ਹੂੰ।
ਤੇ ਚਲੋ ਤੁਹਾਨੂੰ ਤੇ ਆਹ ਅਸੀਂ ਘਰੋਂ ਫਿਰ ਲਿਆਏ ਸੀ ਆਪਣਾ ਦੇਸੀ ਸਮਾਨ
ਦੇਸੀ ਸਮਾਨ ਬਣਾ ਕੇ ਲਓ, ਤੁਸੀਂ
ਹੂੰ।
ਬਣਾ ਕੇ।
ਵੀ ਖਾ ਲਓ ਸਾਰੇ ਜਣੇ ਸਾਡੇ ਨਾਲ।
ਹਾਂ।
ਸਬਜ਼ੀ ਹੋਰ ਲੈ ਲਿਓ ਹਨਾ, ਸਬਜ਼ੀ ਹੈਗੀ ਹੈ।
ਹੂੰ ਹੂੰ
ਫਿਰ ਮੈਂ ਚਾਹ
ਦੀਦੀ, ਮੈਨੂੰ ਇੱਕ ਚਮਚਾ ਦਿਓ ਜੋਤੀ ਤੋਂ।
ਹਾਂਜੀ।
ਅਮਨ ਦੀਦੀ ਸਾਰੀ ਖਾ ਲਈ।
ਹਾਂ, ਮੈਨੂੰ ਨਵੀਂ ਨੇ ਖਵਾਈ ਧੱਕੇ ਨਾਲ। ਹੋਰ।
ਆ ਬਾਅਦ 'ਚ ਇਹ ਤਾਂ ਨਹੀਂ ਕਹੂੰਗੇ ਨਵੀਂ ਨੇ ਪੁੱਛਿਆ ਹੀ ਨਹੀਂ।
ਹਾਈ, ਮੈਨੂੰ ਅਮਨ ਦੀਦੀ ਕਿਹਾ ਨਵੀਂ ਨੇ, ਕਹਿੰਦਾ ਅਮਨ ਦੀਦੀ।
ਹੂੰ।
ਹੂੰ ਹੂੰ ਇਹ ਨਾਲ ਲੈ ਕੇ ਕਹਿੰਦੇ ਭੋਲੀ ਮਾਸੀ, ਪੱਪੂ ਮਾਸੀ,
ਹੂੰ।
ਹਾਂ, ਉਹਦੇ ਵਾਂਗੂ, ਫਤਿਹ ਵਾਂਗੂ ਅਮਨ ਮੰਮਾ, ਸਿੱਧਾ ਸੋਨੂ ਮੰਮਾ।
ਪਿੰਦਰ ਮਾਸੀ, ਉਹਦੇ ਤੁਸੀਂ ਕਹੋਗੇ ਕਿਹੜੀ ਮਾਸੀ, ਗੱਲ ਤਾਂ ਸਹੀ ਆ।
ਹੂੰ ਐ ਬਿਲਕੁਲ, ਜਦੋਂ ਜ਼ਿਆਦਾ ਮਾਸੀਆਂ ਹੋਣ ਜਾਂ ਮਾਮੇ, ਫਿਰ ਉਹ ਨਾਂ ਲੈ ਕੇ ਕਰਨਾ ਪੈਂਦਾ।
ਕਿਵੇਂ ਲੱਗਿਆ ਭਾਜੀ ਕੇਕ?
ਬਹੁਤ ਵਧੀਆ,
ਸਵਾਦ ਹੈ?
ਹੈਂ?
ਬਹੁਤ ਸਵਾਦ।
ਮੈਂ ਦੀਦੀ ਨੂੰ ਉੱਥੇ ਕਿਹਾ, ਮੈਂ ਮੈਂ ਸੁਣਦੀ ਹੁੰਦੀ ਆ ਨਾ ਫਿਲਮਾਂ 'ਚ ਵੀ, ਲੋਕਾਂ ਦੇ ਵੀ, ਜਿਹੜੇ ਆਮ ਆਪਾਂ ਕੋਈ ਮਿਲਦੇ ਨਾ, ਮੈਂ ਕਹਿਣਗੇ ਵੀ ਕਾਫੀ ਵੀ ਨਾਲ ਕੇਕ ਲਿਆ, ਕਾਫੀ ਪੀਤੀ ਨਾ, ਮੈਂ ਉਹਦਾ ਕੀ ਮੈਚ ਹੈ?
ਹਾਂਜੀ।
ਦੀਦੀ ਕਹਿੰਦਾ ਕੋਈ ਨਾ, ਤੈਨੂੰ ਮੈਚ ਕਰਾਉਣਾ ਅੱਜ।
ਜੋ ਬਿਠਾ ਕੇ ਫੀਲ ਦਵਾਵਾਂਗੇ ਨਾ।
ਉੱਥੇ ਜਾ ਕੇ ਆਪਾਂ ਉਹ ਜਿਹੜੇ ਆਪਾਂ ਨਿਕਲੇ ਸੀ ਨਾ, ਜਿੱਥੇ ਤੁਸੀਂ ਅੱਜ ਕਹਿੰਦੇ ਸੀ ਕਿ
ਆਹੋ, ਵੀ ਤੈਨੂੰ ਕਿੱਦਾਂ ਪਤਾ ਵੀ ਤੇ ਕਹਿੰਦੇ ਇੱਥੇ ਇੱਕ ਅਸੀਂ ਪਾਰਕ 'ਚ ਜਾਂਦੇ ਹੁੰਦੇ ਸੀ,
ਤੇ ਆ ਦੇਖੋ ਰੇਨਬੋ।
ਹੂੰ
ਨਵੀਂ ਹੁਣੀ ਕਹਿੰਦੇ ਹੁੰਦੇ ਸੀ, ਨਾਨੀ ਉਹ ਵੇਖ ਰੇਗਨ ਬੋਗਨ ਬਣਿਆ।
ਰੇਗਨ ਹਾਂ, ਨਾਨੀ ਦੀ
ਹੂੰ।
ਉਹਨੂੰ ਯਾਰ ਸਹੀ ਗੱਲ ਹੈ।
ਮੈਮਰੀ ਬਹੁਤ ਤੇਜ਼ ਹੈ।
ਜੇ ਨਵੀਂ ਬਾਹਰ ਕੱਢਣਾ ਫਿਰ ਪਤਾ ਨਹੀਂ ਲੱਗਣਾ ਗੱਲਾਂ 'ਚ, ਫਿਰ ਖਾ ਜਾਣਾ।
ਹਾਂਜੀ।
ਜੇ ਮੈਂ ਬਾਹਰ ਕੱਢਿਆ ਹੁੰਦਾ ਨਾ।
ਆਹੋ। ਚਲੋ।
ਇੱਕ ਮਿੰਟ, ਮੈਂ ਸ਼ੁਰੂ ਕਰਾਂ ਤੇ ਨਾਲ ਮੈਂ ਫੋਟੋ ਕਰਦੀ ਹਾਂ।
ਅੱਛਾ, ਹਾਂ। ਹੋਰ ਕਰ ਦੇਣਾ।
ਬੜੇ ਟਾਈਮ ਤੇ ਉੱਠੀ ਇਹ।
ਸਹੀ ਗੱਲ ਹੈ।
ਹਾਂ, ਵੀ ਖਾਣਾ ਜਵਾਨ ਹੋ ਗਿਆ।
ਆ ਜਾ ਆ ਜਾ, ਮੈਂ ਵੀ ਕਰੀ ਮਾੜੀ।
ਇਹਨੂੰ ਇੱਥੇ ਹੀ ਛੱਡ ਜਾਣਾ ਮੈਂ ਵੀ।
ਉਹਨੂੰ ਨਵੀਂ ਦੇਣੀ ਐਡੀਟਿੰਗ ਕਰਾਂ ਤੇ ਕੁਛ ਜਿੱਦਾਂ ਉਹਦੇ ਕੀਤੀ ਹੋਈ ਸੀ ਨਾ ਮੈਂ ਆਪਣੇ ਫੋਨ 'ਚ।
ਐ ਅਮਨ,
ਹਾਂਜੀ,
ਤੇਰੀ ਆ ਸ਼ਾਲ ਜੀ ਲਾ ਕੇ ਕਰਵਾ ਲਓ ਦੋਨੋਂ ਜਣੇ ਹਨਾ।
ਇਹ ਠੰਡ ਬੜੀ ਲੱਗਦੀ।
ਨਹੀਂ, ਉਹ ਕੋਟੀ ਨਾਲੇ ਬਹੁਤ ਸੋਹਣੀ ਆਊ।
ਅੱਛਾ, ਹਾਂ, ਨਹੀਂ ਨਹੀਂ, ਕੋਟੀ ਬੜੀ ਸੋਹਣੀ।
ਤੁਹਾਡੀ ਆਪਣੀ ਮੈਚਿੰਗ ਹੋਈ ਜਾਂਦੀ ਹੈ ਵੈਸੇ ਤਕਰੀਬਨ ਨਾ ਦੇਖੋ ਆਹ ਜੀ।
ਚਲ ਆ ਜਾਓ ਤੁਸੀਂ ਹੁਣ।
ਇਹ ਰੂਹਾਂ ਰੂਹਾਂ ਦੇ ਪਿਆਰ ਹੁੰਦੇ ਪ੍ਰਧਾਨ ਇਹ।
ਅੱਛਾ।
ਹਾਂ, ਕੁਲਿੰਦਰ ਕਹਿੰਦੇ ਆਪਣੀ ਦੋਨਾਂ ਦੋਨਾਂ ਦੀ ਮੈਚਿੰਗ ਹੋ ਜਾਂਦੀ ਹੁੰਦੀ। ਮੈਂ ਕਿਹਾ, ਇਹ ਸੱਚੇ ਰੂਹਾਂ ਵਾਲੇ ਪਿਆਰ ਹੁੰਦੇ।
ਹਾਂ, ਰੂਹਾਂ ਵਾਲੇ ਪਿਆਰ ਹੁੰਦੇ ਨੇ ਇਹ, ਸੱਚੇ ਪਿਆਰ ਹੁੰਦੇ ਆ, ਵਿਖਾਵੇ ਨਹੀਂ ਨਾ ਹੈਗੇ।
ਮੈਂ ਕੋਈ ਪਿਛਲੇ ਜਨਮਾਂ ਦੇ ਲਿਖੇ ਹੁੰਦੇ ਰੱਬ ਨੇ ਹਨਾ, ਸੱਚੇ ਪਿਆਰ ਦਿਖਾਵੇ ਨਹੀਂ ਨਾ ਹੈਗੇ ਇਹ।
ਹਾਂ, ਵਿਖਾਵੇ ਨਹੀਂ।
ਹੋਰ ਔਰ ਅਸੀਂ ਜਦੋਂ ਲੜ ਵੀ ਸਕਦੇ ਆ ਤੇ ਫਿਰ ਹਨਾ ਲ ਚੱਲੀ
ਕਹਿੰਦੇ ਨੇ ਸਾਰੀ ਦਿਹਾੜੀ ਭਾਵੇਂ ਧੀ ਭੈਣ ਦੀ ਹੁੰਦੀ ਰਹੇ ਪਰ
ਹਾਂ।
ਜਾਵੇ। ਮੈਂ ਕਹਿੰਦੀ ਆ ਵੀ ਕਿਤੇ ਪਤਾ ਹੀ ਨਹੀਂ ਵੀ ਕਿੱਧਰੋਂ ਗਾਲਾਂ ਗੋਲੀ ਵਾਂਗੂ ਆਉਂਦੀਆਂ।
ਉਹ। ਹਾਂ, ਆ ਜਾਓ ਤੁਸੀਂ ਇੱਧਰ ਨੂੰ, ਆ ਜਾਓ, ਕਰਵਾ ਲਓ ਇੱਥੇ ਦੋਵੇਂ ਜਣੇ ਨਾ।
ਇਹ ਠੰਡ ਲੱਗਦੀ।